ਦੋਸਤੋ, aman rozi ਦਾ ਆਹ ਗਾਣਾ ਸੁਣ ਕੇ ਜਾਇਓ, ਮੈਂ ਕਹਿੰਦਾ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਦੋਸਤੋ, ਗਾਇਕਾ aman rozi ਨੂੰ ਤਾਂ ਸਾਰੇ ਜਾਣਦੇ ਹਾਂ। ਉਸਨੇ ਦੱਸਿਆ ਕਿ ਮੈਂ ਸਨ 84 ਦੇ ਉੱਪਰ ਇੱਕ ਗਾਣਾ ਰਿਕਾਰਡ ਕੀਤਾ ਸੀ, ਜੋ ਕਿ ਸਰਕਾਰ ਨੇ ਮੇਰਾ ਗਾਣਾ ਬੈਨ ਕਰ ਦਿੱਤਾ ਸੀ। ਤੇ ਇਹ ਤਾਂ ਸ਼ੁਰੂ ਤੋਂ ਹੀ ਸਿੱਖਾਂ ਨਾਲ ਵਿਤਕਰਾ ਚੱਲਿਆ ਹੀ ਆਉਂਦਾ ਹੈ ਸਾਡੇ ਦੇਸ਼ ਦੇ ਵਿੱਚ। ਸਭ ਤੋਂ ਵੱਧ ਕੁਰਬਾਨੀਆਂ ਵੀ ਸਾਡੀ ਕੌਮ, ਜਾਣੀ ਕਿ ਸਿੱਖ ਕੌਮ ਨੇ ਦਿੱਤੀਆਂ ਹਨ ਦੇਸ਼ ਦੇ ਲਈ, ਤੇ ਸਭ ਤੋਂ ਵੱਧ ਵਿਰੋਧਤਾ ਵੀ ਇਸ ਨੂੰ ਹੀ ਝੱਲਣੀ ਪੈਂਦੀ ਹੈ। ਇਸੇ ਗੱਲ ਦੇ ਉੱਪਰ aman rozi ਨੇ ਇੱਕ ਬਹੁਤ ਹੀ ਸੋਹਣਾ ਸਨ 84 ਤੇ ਗਾਣਾ ਗਾਇਆ ਸੀ, ਜਿਸ ਨੂੰ ਕਿ ਬੈਨ ਕਰ ਦਿੱਤਾ ਗਿਆ। ਪਰ ਉਸਨੇ ਕਿਹਾ ਕਿ ਮੈਂ ਹੁਣ ਸਟੇਜ ਦੇ ਉੱਪਰ ਇਹ ਗਾਣਾ ਗਾਉਂਦੀ ਹਾਂ ਹਰ ਜਗ੍ਹਾ ਤੇ, ਹੁਣ ਸਟੇਜ ਦੇ ਉੱਪਰ ਉਹ ਕਿਵੇਂ ਬੈਨ ਕਰ ਲੈਣਗੇ? ਤੁਸੀਂ ਵੀ ਹੁਣ ਇਹ aman rozi ਦਾ 84 ਦੇ ਦੰਗਿਆਂ ਤੇ ਜਾਂ ਕਹਿ ਲਓ ਜਾਂ 84 ਦਾ ਜਿਹੜਾ ਕਾਂਡ ਹੋਇਆ ਸੀ ਉਸ ਤੇ ਗਾਣਾ ਸੁਣੋ ਤੇ ਆਪਣੇ ਵਿਚਾਰ ਜ਼ਰੂਰ ਦਿਓ।
ਸੋ ਪਿੱਛੇ ਜੇ ਮੈਂ ਗੀਤ ਰਿਲੀਜ਼ ਕੀਤਾ ਆਪਣੇ YouTube channel ਤੇ, ਮੈਂ ਉਹਦੇ ਬਾਰੇ ਵੀ ਦੱਸ ਦਵਾਂ। ਪਿਆਰ ਦਿੱਤਾ ਬਹੁਤ, ਲੇਕਿਨ ਉਹ ਜ਼ਿਆਦਾ ਲੋਕਾਂ 'ਚ ਪਹੁੰਚ ਤਾਂ ਵੀ ਨਹੀਂ ਸਕਿਆ, ਕਿਉਂਕਿ ਜਦੋਂ ਮੈਂ ਉਹ ਗੀਤ ਨੂੰ ਆਪਣੇ ਚੈਨਲ ਤੇ ਪਾਇਆ ਤਾਂ ਉਹਨੂੰ ਪਿੱਛੋਂ ਹੀ ਬੈਨ ਕਰ ਦਿੱਤਾ ਗਿਆ, ਕਿਉਂਕਿ ਉਹ ਗੀਤ 84 ਤੇ ਸੀਗਾ। ਪਤਾ ਨਹੀਂ ਕਿਉਂ, ਜੋ ਚੀਜ਼ ਇੱਕ ਹੋ ਚੁੱਕੀ ਹੈ, ਸਾਡੇ ਨਾਲ ਹੋ ਚੁੱਕੀ ਹੈ, ਤਾਂ ਉਸ ਨੂੰ ਝੁਠਲਾਇਆ ਤਾਂ ਨਹੀਂ ਜਾ ਸਕਦਾ। ਪਤਾ ਨਹੀਂ ਕਿਉਂ ਇਹ ਚੀਜ਼ਾਂ ਨੂੰ ਬੈਨ ਕਰ ਦਿੱਤਾ ਜਾਂਦਾ। ਤਾਂ ਫਿਰ ਮੈਨੂੰ ਉਹ ਚੀਜ਼ ਨੂੰ ਕੱਲੀ ਆਡੀਓ ਪਾਉਣੀ ਪਈ ਫਿਰ ਦੁਬਾਰਾ YouTube channel ਤੇ। ਸੋ ਉਸ ਦੀਆਂ ਵੀ ਕੁਝ ਚੰਦ ਲਾਈਨਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤਾਂ ਟਾਈਮ ਲੱਗੇ ਤਾਂ ਸਿੱਖ ਇਤਿਹਾਸ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਕਈ ਘਰ 'ਚ ਖੁਸ਼ੀਆਂ ਸੀ, ਵਿਆਹ ਧਰੇ ਹੋਏ ਸੀ, ਸਾਰੇ ਖੁਸ਼ੀ-ਖੁਸ਼ੀ ਆਪਣੇ ਕੰਮ ਕਰ ਰਹੇ ਸੀ, ਬੱਚੇ ਖੇਡ ਰਹੇ ਸੀ, ਕੋਈ ਕੰਮ ਤੋਂ ਆ ਰਿਹਾ ਸੀ, ਪਰ ਇੱਕਦਮ ਅਚਾਨਕ ਉਹ ਕਾਲੀ ਘੜੀ ਆਈ ਕਿ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਤਾਂ ਉਹ ਉਸ ਟਾਈਮ ਦਾ ਵਰਣਨ ਹੈ, ਗੌਰ ਕਰਨਾ। ਆ ਸ਼ਾਮੀ ਜੇ ਸਪੀਕਰਾਂ ਚੋਂ ਆਵਾਜ਼ ਵੱਜ ਗਈ, ਚੁੱਲ੍ਹਿਆਂ 'ਚ ਮੱਚਣੋਂ ਸੀ ਅੱਗ ਹਟ ਗਈ। ਆਪਾਂ ਹੋਰ ਗਾਣੇ ਤਾਂ ਸੁਣਦੇ ਆਂ, ਪਰ ਮੇਰੀ ਬੇਨਤੀ ਹੈ ਸਾਡਾ ਜਿਹੜੇ ਯੂਥ ਇੱਥੇ ਬੈਠਾ ਹੈ ਕਿ ਪਲੀਜ਼ ਅੱਜ ਲੋੜ ਆ ਸਾਨੂੰ ਸਾਡੀਆਂ ਚੀਜ਼ਾਂ ਦੇ ਨਾਲ ਜੁੜਨ ਦੀ। ਆ ਸ਼ਾਮੀ ਜੇ ਸਪੀਕਰਾਂ ਚੋਂ ਆਵਾਜ਼ ਵੱਜ ਗਈ, ਚੁੱਲ੍ਹਿਆਂ 'ਚ ਮੱਚਣੋਂ ਸੀ ਅੱਗ ਹਟ ਗਈ। ਮੱਥੇ ਉੱਤੇ ਸਜਣੇ ਸੀ ਸਿਹਰੇ ਪੁੱਤ ਦੇ, ਸੁੱਖ ਨਾਲ ਉਮਰ ਹਲੇ ਹੋਈ 26 ਸੀ। ਉਸ ਮਾਂ ਨੂੰ ਕਿੱਥੋਂ ਆ 84 ਭੁੱਲਣੀ, ਜਿਹਦੇ ਪੁੱਤ ਦੀ ਖਤਾਨਾਂ ਵਿੱਚੋਂ ਲਾਸ਼ ਲੱਭੀ ਸੀ। ਉਸ ਮਾਂ ਨੂੰ ਕਿੱਥੋਂ ਆ 84 ਭੁੱਲਣੀ, ਜਿਹਦੇ ਪੁੱਤ ਦੀ ਖਤਾਨਾਂ ਵਿੱਚੋਂ ਲਾਸ਼ ਲੱਭੀ ਸੀ।
ਉਹ ਬਾਬੁਲ ਦੀ ਲਾਸ਼ ਦੇਖ ਧੀ ਤੜਫੇ, ਪੁਲਸੀਆ ਮਾਂ ਨੂੰ ਖਿੱਚੇ ਗੁੱਤੋਂ ਫੜ ਕੇ। ਬਾਬੁਲ ਦੀ ਲਾਸ਼ ਦੇਖ ਧੀ ਤੜਫੇ। ਕਿਉਂਕਿ ਮੈਂ ਇੱਥੇ ਦੱਸਣਾ ਚਾਹੂੰਗੀ, ਜਿਹੜਾ ਉਹ 84 ਦਾ ਕਾਲਾ ਦੌਰ ਮੁੜ ਕੇ ਨਾ ਕਦੀ ਵੀ ਸਾਨੂੰ ਦੇਖਣਾ ਪਵੇ, ਉਹਦਾ ਸੇਕ ਸਾਡੇ ਘਰ ਵੀ ਪਹੁੰਚੇ। ਆ ਬਾਬੁਲ ਦੀ ਲਾਸ਼ ਦੇਖ ਧੀ ਤੜਫੇ, ਪੁਲਸੀਆ ਮਾਂ ਨੂੰ ਖਿੱਚੇ ਗੁੱਤੋਂ ਫੜ ਕੇ। ਕਿੰਨਾ ਮਾੜਾ ਸਮਾਂ ਹੋਊ ਉਹ ਪੰਜਾਬ ਲਈ, ਕੱਲੀ ਕੱਲੀ ਗੋਲੀ ਵੈਰੀ ਬਣੀ ਪੱਗ ਦੀ। ਅਸੀਂ ਦਿੱਲੀਏ ਨੀ ਤੇਰਾ ਕੀ ਵਿਗਾੜਿਆ, ਕਿਹੜੇ ਰਹੇ ਸਾਡੇ ਨਾਲ ਵੈਰ ਕੱਢਦੀ। ਅਸੀਂ ਦਿੱਲੀਏ ਨੀ ਤੇਰਾ ਕੀ ਵਿਗਾੜਿਆ, ਕਿਹੜੇ ਰਹੇ ਸਾਡੇ ਨਾਲ ਵੈਰ ਕੱਢਦੀ। ਹੋ ਜਿੰਦ ਕੌਰ ਲਈ ਮੁਸੀਬਤ ਕੋਈ ਖੜੀ ਨਾ ਹੁੰਦੀ। ਹੋ।
ਜਿਨ੍ਹਾਂ ਜਿਨ੍ਹਾਂ ਨੂੰ ਇਹ ਗਾਣਾ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਦਿਓ। ਮਿਲਦਾ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।